ਦੂਜੀਆਂ ਖਬਰਾਂਾਂ ਮਦੇ ਨਾਲ ਜਗਤਾਰ ਸਿੰਘ ਸਰਵਦਾਸ ਸਵਾਲ ਕਰਦਾ ਹੈ ਫਰੀ ਕੋਟ ਦੇ ਵਿੱਚ ਨਗਰ ਕੌਂਸਲ ਦੀ ਕਰੋੜਾਂ ਦੀ ਜਾਇਦਾਦ ਉੱਪਰ ਕਿਸੇ ਤੌਰ ਤੇ ਕਬਜ਼ੇ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ ਜਿੱਥੇ ਪਿਛਲੀ ਦਿਨੀ ਇੱਕ ਨਗਰ ਕੌਂਸਲ ਦੀ ਮੀਟਿੰਗ ਦੌਰਾਨ ਇਹ ਮਸਲਾ ਭਖੜਿਆ ਸੀ ਜਿਸ ਵਿੱਚ ਕਿਹਾ ਗਿਆ ਸੀ ਕਿ ਇਸ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਸਗੋਂ ਉਸ ਉੱਪਰ ਕਿਸੇ ਵਿਅਕਤੀ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਅੱਜ ਇਸ ਮਸਲੇ ਨੂੰ ਲੈ ਕੇ ਫਰੀ ਕੋਟ ਦੇ ਡਿਪਟੀ ਕਮਿਸ਼ਨਰ ਨੂੰ ਪਰਮ ਸਿੰਘ ਬਲਟੀ ਰਮਾਣਾ ਮਿਲੇ ਇਸ ਨਾਲ ਉਹਨਾਂ ਦੇ ਨਾਲ ਐਮਸੀ ਸਿਬਾਣ ਵੀ ਮੌਜੂਦ ਸ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਪਰਮ ਸਿੰਘ ਬੰਟੀ ਰਮਾਣਾ ਨੇ ਕਿਹਾ ਕਿ ਇਹ ਮਾਮਲਾ ਪਹਿਲਾਂ ਕਾਂਗਰਸ ਸਰਕਾਰ ਸਮੇਂ ਵੀ ਇਸ ਜਗ੍ਹਾ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਉਹਨਾਂ ਵੱਲੋਂ ਇਸ ਮਾਮਲੇ ਨੂੰ ਛੁਕਿਆ ਗਿਆ ਸੀ। ਆਮ ਆਦਮੀ ਪਾਰਟੀ ਸਰਕਾਰ ਵਿੱਚ ਫਿਰ ਇਸ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਕਬਜ਼ਾ ਕੀਤਾ ਜਾ ਰਿਹਾ ਜਿਸ ਦਿਨੋਂ ਲੈ ਕੇ ਅੱਜ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਗਿਆ ਉਹਨਾਂ ਕਿਹਾ ਕਿ ਉਹ ਜੇਕਰ ਇਸ ਵਿੱਚ ਕੋਈ ਵੀ ਕਾਰਵਾਈ ਨਾ ਆਈ ਤਾਂ ਉਹਨਾਂ ਵੱਲੋਂ ਹਾਈ ਕੋਰਟ ਦਾ ਵੀ ਰੋਕ ਕੀਤਾ ਜਾਵੇਗਾ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ ਪਰਮ ਸਿੰਘ ਬੰਟੀ ਫਰੀਦਕੋਟ ਕੋਟਕਪੂਰਾ 메인 ਰੋਡ ਤੇ ਸ਼ਹਿਰ ਦੇ ਅੰਦਰ ਮ्युनਿਸਪਲ ਕਮੇਟੀ ਦੇ ਹੱਦ ਦੇ ਅੰਦਰ ਮ्युनਿਸਪਲ ਕਮੇਟੀ ਦੀ ਇੱਕ ਬੜੀ ਪ੍ਰਾਈਮ ਪ੍ਰਾਪਰਟੀ ਪਈ ਹੈ ਜਿਹੜੀ ਜਿਹਦੀ ਅੱਜ ਕੀਮਤ ਤਕਰੀਬਨ ਮਾਰਕੀਟ ਚ 10 ਕਰੋੜ ਤੋਂ ਉੱਪਰ ਹੈ ਵੇਕੈਂਟ ਪ੍ਰਾਪਰਟੀ ਪਈ ਸੀ ਮ्युनਿਸਪਲ ਕਮੇਟੀ ਦੀ ਪਹਿਲਾਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਵਿੱਚ ਉਸ ਵੇਲੇ ਦੇ ਐਮਐਲਏ ਨੇ ਤੇ ਉਹਦੇ ਸਾਥੀਆਂ ਨੇ ਕਿਉਂਕਿ ਉਹਨੂੰ ਤਾਂ ਅਲੀ ਬਾਬਾ ਕਹਿੰਦੇ ਸੀ ਤੁਸੀਂ ਸਾਰੇ ਹੀ ਜਾਣਦੇ ਹੋ ਉਸ ਵੇਲੇ ਦੇ ਐਮਐਲਏ ਤੇ ਉਹਦੇ ਸਾਥੀਆਂ ਨੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਾਈਮ ਪ੍ਰਾਪਰਟੀ ਹੈ ਇਹਨੂੰ ਵਲਕੇ ਤੇ ਆਪਦਾ ਕੋ ਮੌਲ ਮੂਲ ਬਣਾਵਾਂਗੇ ਉੱਥੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਕਾਉਂਸਲਰ ਸੀ ਸਾਡੇ ਪ੍ਰਧਾਨ ਸਾਹਿਬ ਸਾਰੇ ਕਾਉਂਸਲਰਾਂ ਨੇ ਲੜ ਕੇ ਸ਼ਹਿਰ ਵਾਸੀਆਂ ਨੇ ਰਲ ਕੇ ਉਹਦਾ ਕਬਜ਼ਾ ਰੋਕਿਆ ਸੀ ਤੇ ਮਿਊਨਿਸਪਲ ਕਮੇਟੀ ਨੇ ਆਪਦੇ ਕਬਜ਼ੇ ਅਧੀਨ ਉਹ ਦੁਬਾਰਾ ਪ੍ਰਾਪਰਟੀ ਲੈ ਲਈ ਸੀ ਅਮਤਾ ਪਿਆ ਹੋਇਆ 27 9 2019 ਦਾ ਮਤਾ ਮਿਊਨਿਸਪਲ ਕਮੇਟੀ ਨੇ ਉਹ ਪ੍ਰਾਪਰਟੀ ਆਪਦੇ ਕਬਜ਼ੇ ਅਧੀਨ ਲਈ ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਕੋਲੇ ਇਹ ਬੰਦਿਆਂ ਨੇ ਇੱਕ ਝੂਠਾ ਸੱਚਾ ਕੇਸ ਦਾਇਰ ਕੀਤਾ ਜਿਹੜਾ ਕੇਸ ਡਿਪਟੀ ਡਾਇਰੈਕਟਰ ਦੀ ਅਦਾਲਤ ਵੱਲੋਂ ਹਾਰਜ ਕਰ ਦਿੱਤਾ ਗਿਆ ਮਿਊਨਿਸਪਲ ਕਮੇਟੀ ਦੇ ਹੱਕ ਦੇ ਵਿੱਚ ਕਰ ਦਿੱਤਾ ਗਿਆ ਉਸ ਤੋਂ ਬਾਅਦ ਮਿਊਨਿਸਪਲ ਕਮੇਟੀ ਨੇ ਇੱਕ ਹੋਰ ਪੱਤਰ ਲਿਖ ਕੇ ਜਿਹੜਾ ਕੇਸ ਤੁਸੀਂ ਗੱਲ ਕਰਦੇ ਕਿ ਕੇਸ ਦਾ ਜਿਹੜਾ ਸਾਜਣਾ ਹੈ ਜਿਹੜੇ ਕਬਜ਼ਾਕਾਰੀ ਸੀ ਜੀ ਕਾਂਗਰਸ ਦੇ ਉਸ ਵੇਲੇ ਦੇ ਲੀਡਰ ਸੀ ਉਹਨਾਂ ਵੱਲੋਂ ਤਾਇਰ ਹੋਇਆ ਸੀ ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਅੱਗੇ ਦੱਸ ਰਿਹਾ ਸੀ ਪ੍ਰਮੁਖ ਸਿਕੱਤਰ ਨੂੰ ਪ੍ਰਮੁਖ ਸਿਕੱਤਰ ਸਥਾਨਕ ਸਰਕਾਰਾਂ ਨੂੰ ਚਿੱਠੀ ਲਿਖੀ ਇੱਕ ਮਿਊਨਿਸਪਲ ਕਮੇਟੀ ਨੇ ਕਿ ਮਿਊਨਿਸਪਲ ਕਮੇਟੀ ਇਹਦੀ ਕਾਬਜ਼ ਹੋ ਚੁੱਕੀ ਹੈ ਕਬਜ਼ਾ ਅਸੀਂ ਲੈ ਲਿਆ ਤੇ ਇਹਨੂੰ ਹੁੱਲੀ ਬੋਲੀ ਰਹੀਂ ਸਾਨੂੰ ਓਪਨ ਆਕਸ਼ਨ ਦੇ ਵਿੱਚ ਵੇਚਣ ਦੀ ਮਨਜ਼ੂਰੀ ਦਿੱਤੀ ਜਾਵੇ ਆ ਮਤਾ ਲੀਸ ਤੇ ਦੇਣ ਦੀ ਜਾਂ ਵੇਚਣ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤੇ 3 11 2021 ਦਾ ਇਹ ਮਤਾ ਪਿਆ ਅੱਜ ਵੀ ਉਹ ਜਿਹੜੀ ਪ੍ਰਾਪਰਟੀ ਹੈ ਉਹ ਮ्युनਿਸਪਲ ਕਮੇਟੀ ਕੋਲੇ ਹੈ ਮੈਂ ਸਵਾਲ ਹੁਣ ਤੁਸੀਂ ਦੇਖੋ ਦੁਬਾਰਾ ਲੈਂਡ ਸ਼ਾਰਕਸ ਜਿਹਨੂੰ ਆਪਾਂ ਕਹਿ ਦਿੰਨੇ ਆ ਕੂ ਮਾਫੀਆ ਜਿਹਨੂੰ ਕਹਿ ਦਿੰਨੇ ਆ ਫੇਰ ਉਹਦੀ ਤੇ ਅੱਖਾਂ ਰੱਖ ਲੀਆਂ ਮਨਿਸਪਲ ਕਮੇਟੀ ਦੀ ਪ੍ਰਾਪਰਟੀ ਤੇ ਉਹਦੇ ਤੇ ਮੀਟਰ ਲੱਗ ਗਿਆ ਪ੍ਰਾਈਵੇਟ ਬੰਦੇ ਦੇ ਨਾਂ ਦਾ ਮੀਟਰ ਦੀ ਫੋਟੋ ਹੈਗੀ ਹੈ ਫੋਟੋ ਅਸੀਂ ਆਪਣੇ ਕੋਲੇ ਮੈਂ ਡੀ ਸਾਹਿਬ ਨੂੰ ਦੇ ਕੇ ਆਇਆ ਜੀ ਉਹ ਪ੍ਰਾਪਰਟੀਆਂ ਡੀ ਸਾਹਿਬ ਨੂੰ ਦੇਤੀਆਂ ਮੀਟਰ ਲੱਗ ਗਿਆ ਇੱਕ ਪ੍ਰਾਈਵੇਟ ਬੰਦੇ ਦੇ ਨਾਂ ਤੇ ਪਹਿਲਾ ਸਵਾਲ ਮੇਰਾ ਇਹ ਮਨਿਸਪਲ ਕਮੇਟੀ ਦੀ ਪ੍ਰਾਪਰਟੀ ਦੇ ਵਿੱਚ ਪ੍ਰਾਈਵੇਟ ਬੰਦੇ ਦਾ ਮੀਟਰ ਕਿਵੇਂ ਲੱਗ ਸਕਦਾ ਹੈ ਕੀ ਫਿਜ਼ੀਕਲ ਵੈਰੀਫਿਕੇਸ਼ਨ ਪ੍ਰੋਪਰਟੀ ਦੀ ਨਹੀਂ ਹੁੰਦੀ ਆ ਮੈਂ ਤੁਹਾਨੂੰ ਮੀਟਰ ਦਾ ਫੋਟੋ ਦਿਖਾ ਦਿੰਦਾ ਕੀ ਪ੍ਰੋਪਰਟੀ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਕਿ ਇਹ ਬੰਦਾ ਉਸ ਪ੍ਰੋਪਰਟੀ ਦਾ ਮਾਲਕ ਕਾਬਜ ਹੈ ਜਿਹਦੇ ਅਸੀਂ ਮੀਟਰ ਲਾ ਕੇ ਦੇ ਰਹੇ ਆ ਨੇਮ ਪਲੇਟ ਬੰਦੇ ਦੀ ਵੱਖਰੀ ਲੱਗ ਗਈ ਆ ਉਹਨੇ ਆਪਣੀ ਨੇਮ ਪਲੇਟ ਲਾ ਲਈ ਉਹਦੇ ਤੇ ਤੇ ਨੇਮ ਪਲੇਟ ਆ ਦੇਖ ਲਓ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ ਤੇ ਦਰਵਾਜਾ ਲਾ ਕੇ ਤੇ ਜਿੰਦਰਾ ਵੀ ਲਾਤਾ ਉਹਦੇ ਤੇ ਜੋ ਮੈਂ ਪੁੱਛਦਾ ਕਿ ਇਹ ਬਿਜਲੀ ਬੋਰਡ ਦੇ ਕਿਹੜੇ ਮੁਲਾਜ਼ਮਾਂ ਦੀ ਮਿਲੀ ਭੁਗਤਸੀ ਆ ਦਰਵਾਜੇ ਨੂੰ ਜਿੰਦਰਾ ਨਵਾਂ ਦਰਵਾਜਾ ਲਾ ਕੇ ਜਿੰਦਰਾ ਲਾਤਾ ਕਰੋੜਾਂ ਰੁਪਈਆ ਦੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਹਿਲੀ ਗੱਲ ਤਾਂ ਮੀਟਰ ਲਾਉਣ ਵੇਲੇ ਲਾਈਨਮੈਨ ਜਾ ਕੇ ਫਿਜ਼ੀਕਲੀ ਵੈਰੀਫਾਈ ਕਰਦਾ ਤੇ ਮੇਰੀ ਜਾਣਕਾਰੀ ਮੁਤਾਬਕ ਲਾਈਨਮੈਨ ਨੇ ਦਸਕਤ ਨਹੀਂ ਕੀਤੀ ਮੀਟਰ ਲਾਉਣ ਤੇ ਉੱਚ ਅਫਸਰਾਂ ਨੇ ਸਿਆਸੀ ਦਬਾਅ ਥੱਲੇ ਸਾਡੇ ਕਾਉਂਸਲਰਾਂ ਨੂੰ ਵੀ ਫੋਨ ਆ ਰਹੇ ਆ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਉੱਚ ਅਧਿਕਾਰੀਆਂ ਦੇ ਉੱਚ ਅਧਿਕਾਰੀਆਂ ਨੇ ਸਿਆਸੀ ਦਬਾਅ ਥੱਲੇ ਉੱਥੇ ਮੀਟਰ ਲਾਇਆ ਹੈ ਮਿਊਂਸਿਪਲ ਕਮੇਟੀ ਦੀ ਪ੍ਰਾਪਰਟੀ 'ਚ ਇੱਕ ਪ੍ਰਾਈਵੇਟ ਬੰਦੇ ਦਾ ਮੀਟਰ ਲਾਇਆ ਇੱਕ ਜਿੰਦਰਾ ਲਾਉਣ ਦਿੱਤਾ ਗਿਆ ਨੇਮ ਪਲੇਟ ਲਾਉਣ ਦਿੱਤੀ ਗਈ ਜਿਹੜੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਸੀਂ ਰਿਟ ਚ ਜਾਣ ਲੱਗੇ ਆਂ ਮੈਂ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ ਮੈਂ ਡੀ ਸਾਹਿਬ ਨੂੰ ਬੇਨਤੀ ਕਰਕੇ ਆਇਆ ਇਹ ਸਾਡੀ ਸ਼ਹਿਰ ਦੀ ਪ੍ਰਾਪਰਟੀ ਹੈ ਕਰੋੜਾਂ ਰੁਪਈਆ ਦੀ ਪ੍ਰਾਪਰਟੀ ਹੈ ਕਿਸੇ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ ਪਿਛਲੀ ਸਰਕਾਰ ਚ ਵੀ ਰੋਕਿਆ ਇਸ ਸਰਕਾਰ ਚ ਵੀ ਰੋਕਾਂਗੇ ਤੇ ਈਓ ਸਾਹਿਬ ਬੇਨਤੀ ਕਰਕੇ ਜਾਂਦਾ ਉਹ ਜਿੰਦਰਾ ਆਪਦਾ ਦੁਬਾਰਾ ਲਵਾਉਣ ਮਿਊਨਿਸਪਲ ਕਮੇਟੀ ਦਾ ਮੀਟਰ ਹਟਵਾਉਣ ਉਥੋਂ ਪਰਚਾ ਦਰਜ ਕਰਨ ਵਾਸਤੇ ਲਿਖਣ ਪੰਜਾਬ ਪੁਲਿਸ ਨੂੰ ਜਿਨ੍ਹਾਂ ਨੇ ਮੀਟਰ ਲਾਇਆ ਉਹਨਾਂ ਦੇ ਖਿਲਾਫ ਵੀ ਮਹਿਕਮੇ ਵਾਲਿਆਂ ਖਿਲਾਫ ਜਿਨ੍ਹਾਂ ਦੇ ਨਾਂ ਤੇ ਲੱਗਿਆ ਉਹਨਾਂ ਦੇ ਖਿਲਾਫ ਵੀ ਤੇ ਕੀ ਇਹ ਪਹਿਲਾ ਵਾਲੇ ਵਿਅਕਤੀ ਜਿਸ ਨੂੰ ਕਬਜ਼ੇ ਕੋਲ ਕੁਝ ਕੀਤੀ ਜਾਂ ਕੋਈ ਹੋਰ ਕਿ ਕੱਢੇ ਪੁਲਿਸ ਅਨੁਸਾਰਾ ਕੁਝ ਮੈਂ ਪੁਲਿਸ ਦਾ ਕਰਕੇ ਦੇਣਾ ਮੈਨੂੰ ਤਾਂ ਸਾਰਾ ਪਤਾ ਮੇਰੇ ਕੋਲ ਤਾਂ ਰਿਕਾਰਡ ਹੈ ਇਹ ਇੱਥੇ ਵੀ ਨਾ 75 25 ਚੱਲ ਰਿਹਾ ਫਰੀਦਕੋਟ ਚ ਵੀ ਬੰਦੇ ਉਹੀ ਐ ਚਾਹੇ ਟੈਂਡਰ ਮੰਡੀਆਂ ਤੇ ਹੋਣ ਚਾਹੇ ਲੇਬਰ ਤੇ ਹੋਣ ਚਾਹੇ ਟਰੱਕਾਂ ਤੇ ਹੋਣ ਚਾਹੇ ਭੂ ਮਾਫੀਆ ਹੋਵੇ ਬੰਦੇ ਉਹੀ ਐ ਪਿਛਲੀ ਸਰਕਾਰ ਚ ਉਹਨਾਂ ਨੂੰ ਪੰਜੇ ਵਾਲਿਆਂ ਦੀ ਛਤਰਛਾਇਆ ਸੀ ਤੇ ਅੱਜ ਕੀ ਝਾੜੂ ਵਾਲਿਆਂ ਦੀ ਆ ਗਈ ਕੰਮ 75 25 ਚੱਲ ਰਿਹਾ ਸੇਮ ਟੂ ਸੇਮ ਬੰਦੇ ਤੁਹਾਨੂੰ ਕਿਹੜਾ ਨਹੀਂ ਪਤਾ ਯਾਰ ਮੇਰੇ ਮੂੰਹ ਤੋਂ ਘਵਾਉਣੇ ਹੋ ਕੈਮਰੇ ਦੇ ਮੱਗਰ ਖੜ ਕੇ ਆਪ ਹੱਸੀ ਜਾਂਦੇ ਹੋ ਤੁਸੀਂ ਬਚਾਓ ਨਾ ਸ਼ਹਿਰ ਦੀਆਂ ਪ੍ਰਾਪਰਟੀਆਂ ਨੂੰ ਸਾਰਿਆਂ ਨੂੰ ਹਿੰਮਤ ਕਰਨੀ ਚਾਹੀਦੀ ਐ ਮੈਂ ਯੂਓ ਸਾਹਿਬ ਨੂੰ ਬੇਨਤੀ ਕਰਦਾ ਐ ਜਾਂ ਤਾਂ ਇਹਦੇ ਤੇ ਕਾਰਵਾਈ ਕਰਨ ਨਹੀਂ ਤਾਂ ਫਿਰ ਰੈਟ ਭੁਗਤਣ ਵਾਸਤੇ ਤਿਆਰ ਰਹਿਣ ਹਾਈ ਕੋਰਟ ਦੀਆਂ ਪੌੜੀਆਂ ਜਦੋਂ ਚੜਨੀਆਂ ਪਈਆਂ ਨਾ ਯੋਹ ਸਾਬ ਤੇ ਉਦੋਂ ਫਿਰ ਮੁੜ ਕੇ ਕਿਸੇ ਨੇ ਜਿਨ੍ਹਾਂ ਨੇ ਤੁਹਾਨੂੰ ਟੈਲੀਫੋਨ ਕੀਤੇ ਇਹਨਾਂ ਨੇ ਵਕੀਲ ਵੀ ਨਹੀਂ ਕਰਕੇ ਦੇਣਾ ਸੋ ਇਸ ਮਸਲੇ 'ਚ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਸੀ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਿਲਕੁਲ ਭਾਰਤਸ਼ੀ ਤਰੀਕੇ ਨਾਲ ਜਿਨ੍ਹਾਂ ਨੇ ਗਲਤੀ ਕੀਤੀ ਹੈ ਗੁਨਾਹ ਕੀਤਾ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ